ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਪਹਿਲੀਆਂ ਪੰਜ ਪਾਤਸ਼ਾਹੀਆਂ ਨੇ ਪੀਰੀ, ਫਕੀਰੀ ਅਤੇ ਭਗਤੀ ਦੇ ਸਿਧਾਂਤਾਂ ਵਿੱਚ ਰਹਿ ਕੇ ਸਿੱਖੀ ਦਾ ਪ੍ਰਚਾਰ ਕੀਤਾ। ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਧਰਮ ਵਿੱਚ ਇੱਕ ਵੱਡਾ ਬਦਲਾਅ ਆਇਆ, ਕਿਉਂਕਿ ਇਸ ਨੂੰ ਮੁਗਲਿਆ ਸਲਤਨਤ ਬੁਜ਼ਦਿਲੀ ਸਮਝਣ ਲੱਗ ਗਈ ਸੀ। ਸਿੱਖ ਧਰਮ ਵਿੱਚ ਲੋਕਾਂ ਦੀ ਵੱਧਦੀ ਸ਼ਰਧਾ ਅਤੇ ਤਾਕਤ ਜਹਾਂਗੀਰ ਸਹਾਰ ਨਾ ਸਕਿਆ। ਰਾਜਸੀ ਜ਼ੋਰ, ਜ਼ੁਲਮ, ਧੱਕੇ ਅਤੇ ਸਿਤਮ ਨੂੰ ਰੋਕਣ ਦੇ ਲਈ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿਤਾ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ 11 ਸਾਲ ਦੀ ਉਮਰ ਵਿੱਚ ਗੁਰਗੱਦੀ ਤੇ ਵਿਰਾਜਮਾਨ ਹੋ ਕੇ ਪੀਰੀ ਦੇ ਨਾਲ ਮੀਰੀ ਦੀ ਵੀ ਤਲਵਾਰ ਧਾਰਨ ਕੀਤੀ। ਮੱਥੇ ਤੇ ਕਲਗੀ ਸਜਾ ਕੇ ਰਾਜਸੀ ਵਸਤਰ ਧਾਰਨ ਕੀਤੇ। ਸ਼ਸਤਰਧਾਰੀ ਫੌਜਾਂ ਅਤੇ ਘੁੜਸਵਾਰ ਸਿਪਾਹੀ ਤਿਆਰ ਕੀਤੇ। ਤਖਤ ਤੇ ਬੈਠਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕੀਤੀ। ਵੈਰੀਆਂ ਨੂੰ ਰੋਕਣ ਦੇ ਲਈ ਆਪ ਜੀ ਨੇ ਚਾਰ ਜੰਗਾਂ ਲੜੀਆਂ ਅਤੇ ਸਾਰੀਆਂ ਜੰਗਾਂ ਵਿੱਚ ਜਿੱਤ ਹਾਸਲ ਕੀਤੀ। ਕਰਤਾਰਪੁਰ ਦੀ ਚੌਥੀ ਜੰਗ ਤੋਂ ਬਾਅਦ ਆਪ ਜੀ ਕੀਰਤਪੁਰ ਸਾਹਿਬ ਆ ਗਏ। ਇੱਥੇ ਆਪ ਜੀ ਨੇ ਅਖੀਰੀ 10 ਸਾਲ ਭਜਨ, ਬੰਦਗੀ ਅਤੇ ਧਰਮ ਪ੍ਰਚਾਰ ਦੇ ਵਿੱਚ ਬਤੀਤ ਕੀਤੇ। ਆਪਣੇ ਪੋਤਰੇ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲਣ ਤੋਂ ਬਾਅਦ ਆਪ ਜੀ ਨੇ ਆਪਣਾ ਅੰਤਮ ਸਮੇਂ ਨੇੜੇ ਜਾਣ ਕੇ ਕੀਰਤਪੁਰ ਵਿਖੇ ਇੱਕ ਕੋਠਾ ਤਿਆਰ ਕਰਵਾਇਆ, ਜਿਸ ਦਾ ਨਾਮ ਪਾਤਾਲਪੁਰੀ ਰੱਖਿਆ। ਗੁਰੂ ਜੀ ਨੇ ਵਚਨ ਕੀਤੇ, ਅਸੀਂ ਇਸ ਕੋਠੇ ਵਿੱਚ ਚੌਂਕੜਾ ਲਗਾਉਣਾ ਹੈ, ਬਾਹਰ ਸੰਗਤਾਂ ਅਖੰਡ ਕੀਰਤਨ ਕਰਨ। ਰਾਏ ਜੋਧ ਜੀ ਨੂੰ ਹੁਕਮ ਕੀਤਾ ਕਿ ਕੋਠੇ ਦੇ ਅੰਦਰ ਕੋਈ ਵੀ ਨਾ ਆਵੇ ਅਤੇ ਇਸ ਦਾ ਕੁੰਡਾ ਕੇਵਲ ਗੁਰੂ ਹਰਰਾਏ ਸਾਹਿਬ ਜੀ ਹੀ ਖੋਲ੍ਹਣ। ਕੋਠਾ ਸਾਹਿਬ ਲਗਾਤਾਰ ਇੱਕ ਹਫ਼ਤਾ ਕੀਰਤਨ ਚੱਲਦਾ ਰਿਹਾ। ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਨ ਸੁਣਦਿਆਂ ਵਿਕਰਮੀ ਸੰਮਤ 1701 ਚੇਤ ਸੁਦੀ 5 ਨੂੰ 49 ਸਾਲ ਦੀ ਉਮਰ ਵਿੱਚ ਸੱਚਖੰਡ ਜਾ ਬਿਰਾਜੇ। ਗੁਰੂ ਹਰਰਾਏ ਸਾਹਿਬ ਜੀ ਨੇ ਕੋਠਾ ਸਾਹਿਬ ਦਾ ਕੁੰਡਾ ਖੋਲ੍ਹ ਕੇ ਸਤਲੁਜ ਦਰਿਆ ਦੇ ਕੰਢੇ ਗੁਰਦੁਆਰਾ ਪਾਤਾਲਪੁਰੀ ਵਿਖੇ ਗੁਰੂ ਜੀ ਦਾ ਸੰਸਕਾਰ ਕਰਕੇ ਅੰਗੀਠਾ ਸੰਭਾਲਿਆ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।